ਆਪਣੇ।
ਲਓ ਜੀ, ਪਾਪਾਂ ਨਾਲ ਕਮਾਈ, ਲੋਕਾਂ ਦੀ ਖੂਨ ਪਸੀਨੇ ਦੀ ਜਿਹੜੀ ਕਮਾਈ ਸੀ, ਤੇ ਆਹ ਦੇਖੋ, ਆਹ ਹਸ਼ਰ ਹੁੰਦਾ ਹੈ। ਦੁਨੀਆ ਤੇ ਬੰਦਾ ਖਾਲੀ ਹੱਥ ਆਇਆ ਤੇ ਖਾਲੀ ਹੱਥ ਹੀ ਜਾਣਾ, ਤੇ ਪਰ ਫਿਰ ਵੀ ਆਪਣੇ ਪਰਿਵਾਰ ਲਈ, ਬੱਚਿਆਂ ਲਈ ਜਿਹੜਾ ਇਹ ਪਾਪ ਦੀ ਕਮਾਈ ਕਰਦਾ, ਤੇ ਲੋਕਾਂ ਦੀ ਤਾਂ ਬੜੀ ਖੂਨ ਪਸੀਨੇ ਦੀ ਕਮਾਈ ਸੀ। ਤੇ ਇਹ ਹੈ ਹਰਨੇਕ ਸਿੰਘ ਭੰਗੂ ਦੀ ਜਿਹੜੀ ਇੱਥੇ ਬਠਿੰਡਾ 'ਚ ਇੱਕ ਬੜੀ ਵੱਡੀ ਸਲਤਨਤ ਉਸਾਰੀ ਸੀ, ਤੇ ਉਹਦੀ ਤਸਵੀਰ ਹੈ ਜੀ। ਉਹ ਐਂ ਪਾਣੀ ਵਾਂਗੂ ਵਹਿ ਗਿਆ ਤੇ ਆਪ ਵੀ ਬੰਦਾ ਜੇਲ੍ਹ 'ਚ ਨਰਕਮਈ ਜ਼ਿੰਦਗੀ ਭੋਗ ਕੇ ਮਰ ਗਿਆ। ਤੇ ਉਹਦੇ ਹੁਣ ਪਰਿਵਾਰ ਹੈਗਾ, ਕੇਸ ਚੱਲਦਾ ਮੈਨੂੰ ਲੱਗਦੀ ਉਹਨਾਂ ਲੋਕਾਂ ਦਾ। ਤੇ ਅੱਕ ਤੇ ਇਹ ਸਰਕੜੇ ਕਦੋਂ ਉੱਗਰਦੇ ਆ, ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ। ਤੇ ਹੁਣ ਅੱਕ ਤੇ ਉੱਗਰੇ ਨੇ ਇੱਥੇ ਕੰਡਿਆਲੇ ਦਰਖਤ ਹੈ, ਝਾੜ ਬੂਟ ਹੈ। ਤੇ ਕਿਸੇ ਟਾਈਮ ਤੇ ਇੱਥੇ ਬੜੇ ਆਲੀਸ਼ਾਨ ਇਹ ਮਹਿਲ ਉਸਾਰੇ ਸੀ ਇਹ ਇਨਸਾਨ ਨੇ। ਤੇ ਹੁਣ ਆਹ ਲੋਕ ਮਲਬਾ ਵੀ ਬਾਹਰੋਂ ਇੱਥੇ ਹੀ ਲਾਹ ਕੇ ਜਾਂਦੇ ਆ। ਘਰਾਂ ਦਾ ਜਿਹੜਾ ਸ਼ਹਿਰ 'ਚ ਬਿਲਡਿੰਗਾਂ ਢਾਉਂਦੇ ਆ ਪੁਰਾਣੀਆਂ, ਤੇ ਇੱਥੇ ਸਿੱਟ ਜਾਂਦੇ ਆ, ਕਿਉਂਕਿ ਇੱਥੇ ਕੋਈ ਪੁੱਛਣ ਦੱਸਣ ਵਾਲਾ ਹੈ ਵੀ ਨਹੀਂ। ਦੋਸਤੋ, ਵਕਤ ਵਕਤ ਦੀ ਗੱਲ ਹੈ। ਕੋਈ ਸਮਾਂ ਸੀ ਜਦੋਂ ਆਹ ਕਲੋਨੀ ਕੱਟੀ ਗਈ ਸੀ, ਬਣੀ ਸੀ। ਇੱਕ ਬਹੁਤ ਵੱਡੇ ਫਾਈਨੈਂਸਰ ਨੇ ਜੋ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਨੂੰ ਇਕੱਠਾ ਕਰਕੇ ਤੇ ਇੱਥੇ ਆਪਣੇ ਮਹਿਲ ਉਸਾਰ ਲਏ ਸੀ, ਕਲੋਨੀ ਬਣਾ ਲਈ ਸੀ। ਤੇ ਅੱਜ ਇੱਥੇ ਖੰਡਰ ਹੋਈ ਪਈ ਹੈ ਇਹ ਕਲੋਨੀ। ਬੋਈਆਂ ਉੱਗ ਖੜ੍ਹੀਆਂ ਨੇ, ਸਰਕੜੇ ਨੇ ਉੱਗੇ ਵੱਡੇ ਵੱਡੇ। ਇੱਥੇ ਆਹ ਰੋਡ ਆ, ਦੋਨੇ ਪਾਸੇ ਰੋਡ ਤੇ ਮਲਬਾ ਪਿਆ। ਤੇ ਇਹ ਹਰਨੇਕ ਸਿੰਘ ਭੰਗੂ ਸੀ ਜੀ, ਤੇ ਜਿਹਦੀ ਜੇਲ੍ਹ 'ਚ ਹੀ ਮੌਤ ਹੋ ਗਈ ਸੀ। ਪਰਲਜ ਕੰਪਨੀ ਦਾ ਨਾਂ ਤੇ ਇੱਕ ਕੰਪਨੀ ਚਲਾਈ ਸੀ ਇਹਨੇ, ਤੇ ਪੰਜਾਬ 'ਚ ਜਿਹੜੇ ਭੋਲੇ ਭਾਲੇ ਲੋਕ ਸੀ, ਇਹਨਾਂ ਤੋਂ ਪੈਸਾ ਇਨਵੈਸਟ ਕਰਾਇਆ ਸੀ ਦੁੱਗਣੇ ਤਿੱਗਣੇ ਦਾ ਲਾਲਚ ਦੇ ਕੇ। ਤੇ ਹੁਣ ਇਹ ਆਹ ਦੇਖ ਲਓ ਤੁਸੀਂ, ਜਿਹੜੇ ਮਹਿਲ ਉਸਾਰੇ ਸੀ ਉਹ ਖੰਡਰ ਹੋ ਗਏ ਆ। ਤੇ ਦੋਸਤੋ, ਮਾਣ ਨਹੀਂ ਕਰਨਾ ਚਾਹੀਦਾ ਤੇ ਕਿਸੇ ਦੀ ਖੂਨ ਪਸੀਨੇ ਦੀ ਕਮਾਈ ਨੂੰ ਜੇ ਕੋਈ ਇੱਦਾਂ ਰੋੜ੍ਹਦਾ ਤਾਂ ਉਹਦਾ ਹਸ਼ਰ ਇਹ ਹੁੰਦਾ। ਹੁਣ ਇਹ ਬਠਿੰਡੇ ਗਿੱਲ ਪੱਤੀ ਕੋਲ ਆ ਜੀ ਇਹ।
ਤੇ ਆਹ ਵੇਖੋ ਹੁਣ ਇੱਥੇ ਗੰਦਗੀ ਚਾਰ ਚੁਫੇਰੇ, ਮਲਬਾ, ਇੱਟਾਂ ਰੋਲੇ। ਤੇ ਆਹ ਵੇਖੋ ਆਪਦਾ ਹੀ ਬਣਾਇਆ ਸੀ ਸਾਰਾ ਕੁਛ, ਪਾਣੀ ਵਾਲੀ ਟੈਂਕੀ ਆ ਪਿੱਛੇ। ਤੇ ਇੱਧਰਲੇ ਪਾਸੇ ਫੇਰ ਤੁਹਾਨੂੰ ਦਿਖਾਉਣੇ ਆ। ਇਹ ਸਮੇਂ ਸਮੇਂ ਦੀਆਂ ਗੱਲਾਂ ਦੋਸਤੋ, ਹੱਕ ਸੱਚ ਦੀ ਕਮਾਈ ਫਲਦੀ ਹੈ, ਕਿਸੇ ਦੇ ਖੂਨ ਪਸੀਨੇ ਦੀ ਕਮਾਈ ਤਾਂ ਜਦੋਂ ਰੋੜ੍ਹ ਦੇਣੀ, ਬੰਦਾ ਦੁਨੀਆ ਤੇ ਲੈ ਕੇ ਕੀ ਆਇਆ ਤੇ ਲੈ ਕੇ ਕੀ ਜਾਣਾ। ਖਾਲੀ ਹੱਥ ਆਇਆ ਤੇ ਬੰਦਾ ਖਾਲੀ ਹੱਥ ਚਲਾ ਜਾਂਦਾ। ਫੇਰ ਵੀ ਏਡੇ ਏਡੇ ਮਾਣ ਕਰਦਾ, ਫੇਰ ਵੀ ਸੋਚਦਾ ਵੀ ਉਹਦੇ ਬੱਚਿਆਂ ਲਈ ਮੈਂ ਕੁਛ ਆਹ ਕਰਾਂ, ਦੋ ਨੰਬਰ ਦਾ ਪੈਸਾ। ਪਰ ਕਿੱਥੇ ਹੈ ਪੈਸਾ ਤੇ ਕਿੱਥੇ ਹੈ ਉਹ ਬੰਦਾ? ਇਹ ਇੱਕ ਬਹੁਤ ਵੱਡੀ ਸਿੱਖਿਆ ਲੈਣ ਵਾਲੀ ਗੱਲ ਆ ਦੋਸਤੋ। ਇਹ ਹੁਣ ਪੰਜਾਬ ਸਰਕਾਰ ਦੇ ਅਧੀਨ ਆ ਸ਼ਾਇਦ, ਤੇ ਪੰਜਾਬ ਸਰਕਾਰ ਨੂੰ ਜਿਹੜੇ ਉਹ ਲੋਕ ਬੜੇ ਬੇਨਤੀਆਂ ਕਰ ਰਹੇ ਨੇ ਪਰਲਜ ਕੰਪਨੀ 'ਚ ਜਿਨ੍ਹਾਂ ਲੋਕਾਂ ਨੇ ਪੈਸਾ ਲਾਇਆ ਸੀ, ਕੱਖੋਂ ਹੌਲੇ ਪਏ ਨੇ ਉਹ ਲੋਕ। ਤੇ ਸਰਕਾਰਾਂ ਸ਼ਾਇਦ ਅਜੇ ਇਹ ਜਿਹੜੀ ਪ੍ਰਾਪਰਟੀ ਆ, ਇਹ ਇੱਥੇ ਪੰਜਾਬ 'ਚ ਹੀ ਨਹੀਂ, ਹੋਰ ਥਾਵਾਂ ਤੇ ਵੀ ਹੈ, ਮੋਹਾਲੀ ਵੀ ਆ, ਕਈ ਥਾਵਾਂ ਤੇ ਆ। ਇਹ ਜਿਹੜੀ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਸੀ। ਸੋ ਹੁਣ ਇੱਥੇ ਖੰਡਰ ਬਣਿਆ ਪਿਆ ਇਹ, ਬੇਰੀਆਂ ਉੱਗਰੀਆਂ ਪਈਆਂ ਕੰਡਿਆਲੀਆਂ। ਤੇ ਆਹ ਉਹਨਾਂ ਨੇ ਬੜੇ ਦਰਖਤ ਵਧੀਆ ਲਾਏ ਹੋਣੇ ਆ ਸੜਕ ਦੇ ਦੋਨੇ ਪਾਸੇ। ਤੇ ਪਰ ਹੁਣ ਇੱਥੇ ਆਹ ਕੁਛ ਆ, ਮਲਬਾ ਦੀਂਹਦਾ, ਮਲਬਾ। ਤੇ ਲੋਕ ਇੱਥੇ ਆਉਂਦੇ ਆ ਹੁਣ। ਇਹ ਕੁਛ ਆ ਜੀ। ਮੇਨ ਗੇਟ ਆ, ਅੰਦਰੋਂ ਦਿਖਾ ਰਹੇ ਹਾਂ ਅਸੀਂ, ਬਾਹਰ ਇਹ ਰੋਡ ਆ ਬਠਿੰਡਾ ਤੋਂ ਜਿਹੜਾ ਫਰੀਦਕੋਟ ਕੋਟਕਪੂਰਾ ਨੂੰ ਜਾਂਦਾ ਹੈ। ਤੇ ਗਿੱਲ ਪੱਤੀ ਪਿੰਡ ਆ। ਤੇ ਆਹ ਵੇਖੋ, ਦੋਨੇ ਪਾਸੇ ਸੜਕਾਂ ਬਣਾਈਆਂ ਸੀ ਇਹਨਾਂ ਨੇ ਤੇ ਐਂ ਪਈਆਂ। ਇੱਥੇ ਪਿਆ ਰਹਿ ਜਾਣਾ ਦੋਸਤੋ, ਜਿਹੜੀ ਫਲਦੀ ਤਾਂ ਖੂਨ ਪਸੀਨੇ ਦੀ ਕਮਾਈ ਹੈ। ਇਹ ਵਾਟਰ ਵਰਕ ਦੀ ਟੈਂਕੀ ਹੈ ਇੱਥੇ, ਆਪਦਾ ਬਣਾਇਆ ਸੀ, ਵੱਡੀ ਕਲੋਨੀ ਹੈ ਸ਼ਾਇਦ। ਬੜੇ ਡਿਵਾਈਡਰ ਬਣਾਏ, ਬੜੀਆਂ ਸੜਕਾਂ ਬਣਾਈਆਂ, ਇੱਕ ਰਸਤੇ ਤੋਂ ਦੂਜੇ ਰਸਤੇ ਜਾਣ ਲਈ ਬੜੇ ਚੌਂਕ ਬਣਾਏ। ਤੇ ਆਹ ਤਾਂ ਮੈਨੂੰ ਲੱਗਦੀ ਫੁਹਾਰਾ ਹੀ ਹੋਣਾ ਇੱਥੇ ਉਸ ਟਾਈਮ ਤੇ, ਰੰਗ ਬਰੰਗੇ ਫੁਹਾਰੇ ਹੋਣੇ ਸੀ ਇੱਥੇ। ਤੇ ਹੁਣ ਇਹ ਖੰਡਰ ਦੇਖ ਲਓ, ਆਹ ਬੰਦਾ ਲੈ ਕੇ ਜਾਂਦਾ ਇੱਥੋਂ ਦੁਨੀਆ ਤੋਂ। ਅੱਗਾਂ ਲਾਈਆਂ ਪਈਆਂ, ਕੋਈ ਰਾਜਾ ਬਾਬੂ ਨਹੀਂ ਇੱਥੇ। ਤੇ ਕਿਸੇ ਤਰ੍ਹਾਂ ਇਹ ਵੀ ਦਰਖਤ ਲਾਏ ਹੋਣੇ ਆ ਵੀ ਸੋਹਣੇ ਲੱਗਣਗੇ, ਫੁੱਲਦਾਰ ਹੋਣਗੇ ਤੇ ਸਜਾਵਟੀ ਇੱਥੇ ਵੀ ਲਾਏ ਸੀ। ਤੇ ਪਰ ਹੁਣ ਤਾਂ ਇੱਥੇ ਨਾਲ ਅੱਕ ਢੱਕ ਕਿੱਕਰਾਂ ਦੇ ਹੁੰਦੇ ਆ ਹਨਾ, ਬੇਰੀਆਂ, ਤੇ ਉਗ ਰਹੇ ਨੇ। ਇਹਦੀ ਕੰਧ ਤਾਂ ਨੇੜੇ ਤੇੜੇ ਵੀ ਨਹੀਂ ਦੀਂਹਦੀ, ਚਾਰ ਦੀਵਾਰੀ ਜਿਹੜੀ, ਇਹ ਜਿਹਾ ਕੁਛ ਦੀਂਹਦਾ ਵਿੱਚ। ਆ ਵੀ ਇੱਕ ਮੈਨੂੰ ਲੱਗਦਾ ਇਹਨਾਂ ਨੇ ਫੁਹਾਰਾ ਹੀ ਪਾਣੀ, ਇਹਦੇ 'ਚ ਰੰਗ ਬਰੰਗਾ ਪਾਣੀ ਨਿਕਲਣਾ ਹੋਣਾ। ਤੇ ਹੁਣ ਜਿਹੜਾ ਪਾਣੀ ਇੱਥੇ ਬਦਬੂ ਮਾਰਦਾ ਆ, ਕੀ ਪਤਾ ਕਿੰਨੇ ਕੁ ਟਾਈਮ ਦਾ ਪਿਆ। ਤੇ ਇਹ ਤੇ ਆਹ ਬਿਮਾਰੀਆਂ ਦਾ ਘਰ ਮੱਛਰ ਪਨਪ ਰਿਹਾ। ਲਓ ਜੀ, ਆਹ ਕਮਾਈ ਕੀਤੀ ਇਸ ਇਨਸਾਨ ਨੇ। ਬਦਦੁਆਵਾਂ ਲੈ ਕੇ ਗਿਆ ਉਹਨਾਂ ਲੋਕਾਂ ਦੀਆਂ ਜਿਨ੍ਹਾਂ ਦੀ ਕਿਰਤ ਕਮਾਈ ਸੀ, ਉਹਨਾਂ ਨੂੰ ਲੁੱਟ ਪੁੱਟ ਕੇ ਲਗਿਆ। ਆਹ ਦੇਖ ਲਓ, ਰੋਹੀ ਬੀਆਬਾਨ ਹੈ। ਮਲੇ। ਸੇ ਹਰਨੇਕ ਸਿੰਘ ਭੰਗੂ ਆ। ਤੇ ਪਰਲਜ ਕੰਪਨੀ ਤਾਂ ਸਾਰੇ ਜਾਣਦੇ ਹੀ ਆ, ਕਿਉਂਕਿ ਪਰਲਜ ਕੰਪਨੀ ਨੇ ਪੰਜਾਬ 'ਚ ਬਹੁਤ ਵੱਡਾ ਇਹਨਾਂ ਨੂੰ ਪੂੰਜੀ ਨਿਵੇਸ਼ ਲੋਕਾਂ ਤੋਂ ਕਰਵਾਇਆ ਸੀ, ਲੋਕਾਂ ਤੋਂ ਕਿਸ਼ਤਾਂ, ਪੈਸਾ, ਲੱਖਾਂ ਰੁਪਈਆ ਲਵਾਇਆ ਸੀ ਲੋਕਾਂ ਨੂੰ, ਇਹ ਲਾਲਚ ਦੇ ਕੇ ਕਿ ਦੁੱਗਣੇ ਤਿੱਗਣੇ ਪੈਸੇ ਹੋ ਜਾਣਗੇ। ਤੇ ਦੁੱਗਣੇ ਤਾਂ ਕੀ ਹੋਣੇ ਸੀ, ਤਿੱਗਣੇ ਵੀ ਕੀ ਹੋਣੇ ਸੀ। ਤੇ ਲੋਕਾਂ ਦਾ ਪੈਸਾ ਉਹ ਜਿਹੜਾ ਇਹ ਇਸ ਤਰ੍ਹਾਂ ਹੀ ਫਨਾਹ ਹੋ ਗਿਆ। ਲੋਕਾਂ ਦਾ ਤਾਂ ਫਨਾਹ ਹੀ ਹੋ ਗਿਆ ਤੇ ਉਹ ਬੰਦਾ ਵੀ ਫਨਾਹ ਹੋ ਗਿਆ। ਤੇ ਹੁਣ ਉਹ ਮਤਲਬ ਉਹਦਾ ਪਰਿਵਾਰ ਆ, ਸ਼ਾਇਦ ਉਹਦੀ ਬੇਟੀ ਹੈ, ਜਿਹੜਾ ਕੇਸ ਚੱਲੀ ਜਾਂਦਾ, ਉਹਦੇ ਨਾਂ ਪ੍ਰਾਪਰਟੀ ਹੋਣੀ ਹੈ। ਆ ਵੇਖੋ, ਆਹ ਕਿਸੇ ਸਮੇਂ ਤਾਂ ਵੇਖੋ ਆ ਇਹਨੇ ਕਿੱਡੇ ਸੋਹਣੇ ਦਰਖਤ ਬਣਨਾ ਹੋਣਾ। ਆ ਥੱਲੇ ਆ ਦਰਖਤ ਆ ਜੀ, ਆਹ ਹੀ ਹੋਣੇ ਹੋਏ। ਇਹ ਇੱਥੋਂ ਜਾ ਕੇ ਇਹਨੂੰ ਫੁੱਲ ਲੱਗਣੇ ਹੋਣੇ ਆ। ਲੱਗੀ ਤਾਂ ਹੁਣ ਵੀ ਜਾਂਦੇ ਆ, ਪਰ ਹੁਣ ਇਹ ਰੋਹੀਆਂ 'ਚ ਇਹਦੀ ਅਹਿਮੀਅਤ ਕੋਈ ਨਹੀਂ ਦੋਸਤੋ। ਇਹਦੀ ਅਹਿਮੀਅਤ ਹੋਣੀ ਸੀ ਜਦੋਂ ਇਹ ਵਸਦੇ ਘਰਾਂ 'ਚ, ਵਸਦੀ ਆਬਾਦੀ 'ਚ। ਤੇ ਹੁਣ ਤਾਂ ਆਹ ਦੇਖ ਲਓ, ਇੱਧਰ ਬੂਈਆਂ ਤੇ ਇਹਦੀ ਅਹਿਮੀਅਤ ਰਹੀ ਵੀ ਨਹੀਂ ਕੋਈ। ਇਹ ਡਿੱਗੀਆਂ, ਪਾਣੀ ਉਹਦੇ 'ਚ ਸਟੋਰ ਹੋਣਾ ਸੀ ਜਿਹੜਾ ਵਾਟਰ ਵਰਕਸ ਨੇੜੇ ਆ। ਤੇ ਇਹ ਜਿਹੜੇ ਦਰਖਤ ਵੀ ਚੱਲ ਪਏ ਸੀ ਇੱਥੇ, ਪਰ ਹੁਣ ਫਿਰ ਪੱਟ ਤੇ ਇਹ ਤੋਂ ਬਾਅਦ ਲੋਕਾਂ। ਆਹ ਦੇਖੋ ਜੀ, ਕਿੱਡੇ ਕਿੱਡੇ ਕੰਡੇ ਵਾਲੇ ਆ ਇਹ। ਐਂ ਬਣਾਏ ਸੀ ਵੀ ਇੱਕ ਰਸਤੇ ਤੋਂ ਦੂਜਾ ਰਸਤਾ ਮਿਲਾਉਣ ਲਈ। ਤੇ ਆਹ ਦੇਖੋ ਜੀ, ਕਿੱਡੇ ਸੋਹਣੇ ਦਰਖਤ ਸੀਗੇ ਸੜਕਾਂ ਦੇ ਕਿਨਾਰਿਆਂ ਤੇ, ਜਿਹੜੇ ਰਸਤੇ ਇੱਕ ਦੂਜੇ ਨੂੰ ਮਿਲਾਉਂਦੇ ਸੀ ਇਹ ਕਿਨਾਰਿਆਂ ਤੇ। ਤੇ ਹੁਣ ਤਾਂ ਮਲਬਾ ਹੀ ਮਲਬਾ ਦੀਂਹਦਾ ਦੂਰ ਤੱਕ। ਉਸਾਰੀ ਸ਼ਾਇਦ ਥੋੜ੍ਹੀਆਂ ਜਿਹੀ ਕੀਤੀ ਸੀ ਇਹਨਾਂ ਨੇ, ਚੱਲਣਾ ਸੀ ਅਜੇ ਕੰਮ। ਅਜੇ ਹੋਰ ਕੂੜ ਦੀ, ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਜਿਹੜੀ ਲੋਕ ਇਹਨੇ ਪਾਪ ਦੀ ਕਮਾਈ 'ਚ ਬਣਾ ਲਈ, ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਸੀ। ਤੇ ਉਹ ਵੇਖੋ ਆ ਹੁਣ ਕਿੱਥੋਂ ਤੱਕ, ਕਈ ਕਿਲੋਮੀਟਰ 'ਚ ਹੋਊਗਾ ਮੇਰੇ ਹਿਸਾਬ ਨਾਲ। ਅਜੇ ਤੱਕ ਤਾਂ ਕੰਧ ਮੈਨੂੰ ਦਿਸੀ ਨਹੀਂ। ਫਿਰ ਪੈਦਲ ਜਾਣਾ ਤਾਂ ਵੈਸੇ ਵੀ ਮੁਸ਼ਕਲ ਹੈ ਇੱਥੇ। ਤੇ ਦੋਸਤੋ, ਅੱਜ ਇੰਨਾ ਹੀ ਦਿਖਾਉਣਾ ਤੁਹਾਨੂੰ। ਆਸ-ਪਾਸ ਦੇ ਲੋਕ ਆ ਜਿਹੜੇ, ਆਸ-ਪਾਸ ਦੀਆਂ ਕਲੋਨੀਆਂ ਦੇ ਲੋਕ ਆ ਜਿਹੜੇ ਆ ਇੱਥੇ ਸਿੱਟਦੇ ਆ ਆਪਦੇ ਜਿਹੜੇ ਕਟਿੰਗ ਕਰਕੇ ਜਿਹੜਾ ਇਹਨਾਂ ਦੇ ਆਪਦੇ ਰੁੱਖ ਹੁੰਦੇ ਆ। ਤੇ ਕੁਛ ਲੋਕ ਆ ਜਿਹੜੇ ਬਿਲਡਿੰਗਾਂ ਉਸਾਰ ਰਹੇ ਆ ਸ਼ਹਿਰਾਂ 'ਚ, ਤੇ ਉਹਨਾਂ ਨੂੰ ਵਧੀਆ ਥਾਂ ਥਿਆਇਆ ਇੱਥੇ ਖੁੱਲ੍ਹਾ, ਤੇ ਉਹ ਇੱਥੇ ਫਿਰ ਜਿਹੜਾ ਮਲਬਾ ਹੁੰਦਾ ਤੇ ਉਹ ਮਲਬੇ ਨੂੰ ਇੱਥੇ ਸਿੱਟੀ ਜਾਂਦੇ ਆ, ਕਿਉਂਕਿ ਪੁੱਛ ਗਿੱਛ ਤਾਂ ਕੋਈ ਹੈ ਨਹੀਂ। ਖੰਡਰ ਘਰਾਂ ਦੇ ਜਿਹੜੇ ਦੋਸਤੋ ਸਰਨਾਵੇਂ ਨਹੀਂ ਹੁੰਦੇ। ਇਹਨਾਂ ਦੇ ਸਰਨਾਵੇਂ ਕਿੱਥੇ ਹੋਣਗੇ? ਤੇ ਇਹਨਾਂ ਦਾ ਜੋ ਸਰਨਾਵਾਂ ਪਹਿਲਾਂ ਗੇਟ ਸੀਗਾ, ਉਹ ਵੀ ਮਿਟ ਚੁੱਕਿਆ ਹੁਣ, ਉਹ ਵੀ ਲੋਕਾਂ ਨੇ ਭੰਨ ਤੋੜ ਕਰਤੀ ਉਹਦੀ। ਤੇ ਆਹ ਜਿਹੜੇ ਸਿੱਟ ਕੇ ਜਾਂਦੇ ਆ ਤੇ ਇੱਥੇ ਅੱਗਾਂ ਲਾ ਦਿੰਦੇ ਆ। ਆਹ ਧੁਖਦੀ ਧੂਣੀ ਤੇ ਆਹ ਸੇ ਵੇਖੋ ਜੀ, ਇਹ ਜਿਵੇਂ ਰਾਖ ਲੋਕਾਂ ਨੂੰ ਕਮਾਈ ਕੀਤੀ ਸੀ, ਆਪ ਵੀ ਬੰਦਾ ਰਾਖ ਹੋ ਗਿਆ। ਤੇ ਆਹ ਜਿਹੜੇ ਸਿੱਟਦੇ ਆ ਵਿੱਚ ਅੱਗ ਲਾ ਜਾਂਦੇ ਆ ਤੇ ਅਜੇ ਵੀ ਧੁਖੀ ਜਾਂਦੀ ਹੈ ਧੂਣੀ। ਕਿੱਡੀ ਵੱਡੀ ਪਾਣੀ ਵਾਲੀ ਟੈਂਕੀ ਆ ਵੀ ਸਾਰੀ ਕਲੋਨੀ ਨੂੰ ਦੇਣੀ ਹੋਣੀ ਆ ਪਾਣੀ ਦੀ ਸਪਲਾਈ। ਸੋ ਵੇਖੋ, ਸਾਰੇ ਸ਼ਹਿਰ ਦਾ, ਸਾਰੇ ਆਸ-ਪਾਸ ਦਾ ਜਿਹੜਾ ਇੱਥੇ ਕੂੜਾ ਕਰਕਟ ਮਲਬਾ ਇੱਥੇ ਇਕੱਠਾ ਹੁੰਦਾ ਤੇ ਇਹਦੇ 'ਚ ਆੜ ਲੋਕ ਜਦੋਂ ਪਾਣੀ ਲਾਉਂਦੇ ਆ ਜੀ, ਅੱਗਾਂ ਲਾਉਂਦੇ ਆ, ਤੇ ਆਹ ਵੇਖੋ, ਇਹ ਜਿਹੜੇ ਦਰਖਤ ਹੈ, ਇਹ ਵੀ ਝੁਲਸ ਗਏ। ਇਹਨਾਂ ਦਾ ਕਸੂਰ ਤਾਂ ਖੈਰ ਕੋਈ ਨਹੀਂ ਸੀ, ਜਿਹੜੇ ਰੁੱਖਾਂ ਦਾ ਕਸੂਰ ਕੀ ਹੈ? ਠੰਡੀਆਂ ਹਵਾਵਾਂ ਆਉਣੀਆਂ ਸੀ ਇਹਨਾਂ ਤੋਂ ਸਾਨੂੰ, ਤੇ ਇੱਥੇ ਫਿਰ ਅੱਗ ਲਾ ਕੇ ਲੋਕ ਤੁਰ ਜਾਂਦੇ ਆ, ਤੇ ਫਿਰ ਇੱਥੇ ਕਿਹੜਾ ਕੋਈ ਪੁੱਛਣ ਵਾਲਾ ਵੀ ਤੁਸੀਂ ਕੀ ਕੀ ਬਾਲ ਕੇ ਆਏ ਹੋ। ਆ ਵੇਖੋ, ਆ ਘਰੇ ਹੋਰ ਇਦੂੰ ਵੱਡਾ ਪੱਥਰ ਲਾਉਣ ਲਈ ਆ। ਪਹਿਲਾਂ ਪੱਥਰ ਆ ਜਿਹੜਾ ਇੱਟਾਂ ਵਾਲੇ ਆ, ਪਹਿਲਾਂ ਜਿਹੜੇ ਘਰਾਂ ਦੇ ਆ, ਉਹ ਫਰਸ਼ਾਂ ਪੱਟਤੀਆਂ ਤੇ ਉਹ ਪੱਥਰ ਪੱਟ ਕੇ ਤੇ ਹੁਣ ਇਹ ਨਵਾਂ ਲੋਕ ਲਾ ਰਹੇ ਨੇ। ਅਸੀਂ ਆਧੁਨਿਕ ਯੁੱਗ ਦੇ ਹਾਣੀ ਹੋ ਗਏ ਹਾਂ ਦੋਸਤੋ, ਪਰ ਅਸੀਂ ਰੁੱਖਾਂ ਨੂੰ ਕਿਤੇ ਵੀ ਨਹੀਂ ਛੱਡਿਆ, ਨਾ ਆਪਣੇ ਘਰਾਂ 'ਚ, ਨਾ ਖੇਤਾਂ 'ਚ। ਬਾਹਰਲੇ ਦੇਸਾਂ 'ਚ ਜਾਈਏ, ਉੱਥੇ ਰੁੱਖ ਹੀ ਰੁੱਖ ਨੇ। ਉੱਥੇ ਘਰ ਪਾਉਣ ਤੋਂ ਪਹਿਲਾਂ ਲਾਜ਼ਮੀ ਹੁੰਦਾ ਰੁੱਖ ਲਾਉਣਾ, ਘਰ ਦੇ ਗੇਟ ਮੂਹਰੇ, ਬਾਹਰ ਮੂਹਰੇ ਪਾਰਕ ਬਣਾਉਣਾ, ਥਾਂ ਖਾਲੀ ਛੱਡਣਾ। ਤੇ ਅਸੀਂ ਆਹ ਤੇ ਭੋਗ ਵੀ ਇਹੀ ਕੁਛ ਰਹੇ ਆ। ਹੁਣ ਬਾਰਸ਼ਾਂ ਮੰਗਦੇ ਆ ਤੇ ਮੀਂਹ ਕਿੱਥੇ ਆਉਣੇ ਆ? ਸਾਰਾ ਜੂਨ ਲੰਘ ਗਿਆ, ਮਈ। ਤੇ ਆਹ ਦੇਖੋ ਜੀ, ਅੱਗਾਂ ਲੱਗੀਆਂ। ਆਹ ਲੋਕਾਂ ਦੇ ਘਰਾਂ ਦਾ ਮਲਬਾ ਕਿੱਡੀ, ਪਰ ਕਹਿਣਾ ਕਿਹਨੇ ਆ ਜੀ? ਕੌਣ ਕਹੇ ਰਾਣੀ ਅੱਗਾ ਢੱਗ, ਕਿਉਂਕਿ ਜਦੋਂ ਅੱਗੇ ਤੱਗੇ ਕਿਸੇ ਦੇ ਰਹੇ ਨਹੀਂ। ਕਾਹਦਾ ਹੰਕਾਰ, ਕਾਹਦਾ ਮਾਣ? ਇਹ ਮਹਿਲ ਮਨਾਰੇ, ਇਹ ਜਿਹੜੇ ਬੱਚਿਆਂ ਲਈ ਤੁਸੀਂ ਪਾਪ ਕਮਾਉਣੇ ਆ ਨਾ, ਉਹ ਇੱਥੇ ਹੀ ਛੱਡ ਜਾਣਾ ਤੇ ਉਹਦੀ ਸਜ਼ਾ ਤੁਹਾਨੂੰ ਮਿਲਣੀ ਆ। ਤੇ ਇਹ ਜਿਹੜਾ ਇਹ ਇਨਸਾਨ ਆ, ਇਹਨੂੰ ਸਜ਼ਾ ਮਿਲ ਚੁੱਕੀ ਹੈ ਤੇ ਇਹ ਜਿਹੜਾ ਜੇਲ੍ਹ 'ਚ ਹੀ ਮਿੱਟੀ ਹੋ ਗਿਆ। ਠੀਕ ਆ, ਜੇਲ੍ਹ 'ਚ ਇਹਨਾਂ ਨੂੰ ਸਹੂਲਤਾਂ ਮਿਲਦੀਆਂ ਹੋਣੀਆਂ, ਸਰਕਾਰਾਂ ਸਮੇਂ ਦੀਆਂ ਸਹੂਲਤਾਂ ਦੇ ਦਿੰਦੀਆਂ ਹੁੰਦੀਆਂ ਇਹੋ ਜਿਹੇ ਲੋਕਾਂ ਨੂੰ, ਪਰ ਜੇਲ੍ਹ ਤਾਂ ਜੇਲ੍ਹ ਤਾਂ ਜੇਲ੍ਹ ਹੀ ਹੈ ਦੋਸਤੋ। ਸੋ ਹੁਣ ਇੱਥੇ ਉੱਜੜੇ ਘਰਾਂ ਦੇ ਸਰਨਾਵੇਂ ਵਾਲੀ ਇਸ ਪਰਲਜ ਜਿਹੜੀ ਇਹ ਕਲੋਨੀ ਕੀ ਹੁਣ ਤਾਂ ਕੁਝ ਵੀ ਨਹੀਂ ਕਹਿ ਸਕਦੇ, ਖੰਡਰ ਹੀ ਹੈ। ਤੇ ਇਹਦੇ 'ਚ ਤਾਂ ਹੁਣ ਆਹ ਉਹ ਤਿੱਤਰ ਬੋਲਦੇ ਆ, ਆਵਾਜ਼ ਸੁਣ ਸਕਦੇ ਹੋ। ਕੋਇਲਾਂ ਇਹ ਤੋਂ ਪਾਰ ਬੋਲਦੀਆਂ ਦੋਸਤੋ, ਇੱਥੇ ਕੋਇਲਾਂ ਨਹੀਂ ਬੋਲਦੀਆਂ, ਇੱਥੇ ਕਾਂ ਪੈਂਦੇ ਹੁੰਦੇ ਆ। ਆਹ ਸੀ ਇੱਥੇ ਇਹ ਬੋਲਦੇ ਆ ਦੋਸਤੋ, ਇਹ ਖੰਡਰ ਰਹਿ ਗਏ। ਤੇ ਇੱਥੇ ਫਿਰ ਇਹ ਭੰਨ ਤੋੜ ਵੀ ਬਹੁਤ ਹੋ ਗਈ ਆ ਇਹ ਤੇ ਇਹਨਾਂ ਥਾਵਾਂ ਦੀ। ਇਹੋ ਜਿਹੇ ਚੌਂਕ, ਇਹੋ ਜਿਹਾ ਬਹੁਤ ਕੁਝ ਬਣਾਉਣਾ ਸੀ, ਅੱਕ ਢੱਕ ਤੇ ਇੱਥੋਂ।
ਲਓ ਜੀ, ਆਹ ਕੰਡੇ ਵੇਖੋ ਕਿੱਡੇ ਕਿੱਡੇ ਆ। ਇਹ ਵੀ ਇਹੀ ਕਲੋਨੀ ਚ ਆ। ਲਓ ਜੀ, ਇਹ ਹੈ ਸਲਤਨਤ। ਖੂਨ ਪਸੀਨੇ ਦੀ ਕਮਾਈ ਤਾਂ ਖੂਨ ਪਸੀਨੇ ਦੀ ਹੁੰਦੀ ਹੈ। ਤੇ ਇੱਥੇ ਇਹ ਹੁਣ ਜਿਹੜੀ ਖੰਡਰਨੁਮਾ ਇਮਾਰਤ ਹੈ, ਆ ਵੇਖੋ, ਆਪੋ ਆਪਣੇ ਨਾਂ ਲੋਕਾਂ ਨੇ ਇੱਥੇ ਲਿਖਤੇ ਹੈ ਕਾਲਖਾਂ ਨਾਲ। ਤੇ ਇੱਥੇ ਦੇਖ ਸਕਦੇ ਹੋ ਜਿੱਥੇ ਖੰਡਰਨੁਮਾ ਹੁੰਦੀ ਹੈ, ਜਿਹੜੇ ਬਾਗਾਂ ਦੇ ਮਾਲੀ ਨਹੀਂ ਹੁੰਦੇ ਤੇ ਉਹ ਬਾਗਾਂ ਦਾ ਹਸਰ ਕੀ ਹੁੰਦਾ। ਤੇ ਉੱਥੇ ਕਿੱਡੀ ਮਜ਼ਬੂਤੀ ਨਾਲ ਉਸਾਰੀਆਂ ਸੀ ਇਹ ਇਮਾਰਤਾਂ। ਤੇ ਹੁਣ ਇਹ ਅਯਾਸ਼ੀ ਦੇ ਅੱਡੇ ਵੀ ਆ ਤੇ ਇੱਥੇ ਨਸ਼ਿਆਂ ਦੇ ਅੱਡੇ ਵੀ ਬਣੇ ਆ। ਹੁਣ ਆਹ ਜਿਹੜੇ ਲੋਕਾਂ ਨੇ ਆਪਦੇ ਆਪਦੇ ਨਾਂ ਲਿਖਤੇ ਇੱਥੇ। ਆਹ ਦੇਖ, ਇਹਦੇ 'ਚ ਵੀ ਪਾਣੀ ਪਿਆ। ਸ਼ਾਇਦ ਹੋਰ ਕਿਸੇ ਪਾਸੇ ਪਾਣੀ ਤਾਂ ਨਹੀਂ ਆਉਂਦਾ ਤੇ ਬਾਰਸ਼ਾਂ ਦਾ ਪਾਣੀ ਵੀ ਹੋ ਸਕਦਾ ਤੇ ਜਾਂ ਕਿਸੇ ਪਾਸੇ ਹੋਰ ਵੀ ਕੋਈ ਕਨੈਕਸ਼ਨ ਹੋ ਸਕਦਾ ਹੈ, ਜਿਹੜਾ ਇਹ ਪਾਣੀ ਇੰਨੇ ਪਰ ਕਿਉਂਕਿ ਭਰਿਆ ਹੋਣਾ ਪਹਿਲਾਂ ਇਹ ਤੇ ਇਹ ਤੋਂ ਬਾਅਦ ਹੌਲੀ ਹੌਲੀ ਸੁੱਕਦਾ ਜਾ ਰਿਹਾ ਹੈ। ਤਲਾਅ ਤੇ ਗੋਲੇ ਕਬੂਤਰ ਬੋਲਣ ਲੱਗ ਗਏ। ਕਬੂਤਰ ਬੋਲਦੇ ਹੁੰਦੇ ਆ ਦੋਸਤੋ ਇਹੋ ਜਿਹੇ ਘਰਾਂ ਦੇ ਵਿੱਚ। ਇਹ ਬਾਥਰੂਮ ਬਣਾਏ ਸੀ, ਬੜੇ ਕਨੈਕਸ਼ਨ ਦਿੱਤੇ ਗਏ ਸੀ। ਤੇ ਇਹ ਰਸਤੇ ਜਾਂਦੇ ਆ। ਕਿਸੇ ਸਮੇਂ ਤਾਂ ਇਹਨਾਂ ਰਸਤਿਆਂ ਤੇ ਦਰਬਾਨ ਖੜ੍ਹੇ ਰਹਿਣੇ ਸੀ ਗੇਟਾਂ ਤੇ, ਤੇ ਅੱਜ ਇੱਥੇ ਇਹ ਹਾਲ ਹੋਇਆ ਪਿਆ ਇਹਦਾ।
ਲਵ ਤਾਂ ਲਿਖਿਆ, ਪਰ ਮੁਹੱਬਤਾਂ ਬਚੀਆਂ ਨਹੀਂ ਇੱਥੇ। ਇੱਥੇ ਨਫ਼ਰਤਾਂ ਹਿੱਸੇ ਆਈਆਂ ਇਸ ਖੰਡਰਨੁਮਾ ਇਮਾਰਤ ਦੇ। ਲਓ ਜੀ, ਆਓ ਫਿਰ ਜਮਾਂ ਉੱਪਰ ਜਿੱਥੋਂ ਤੱਕ ਪੌੜੀਆਂ ਜਾਂਦੀਆਂ ਉੱਥੋਂ ਤੱਕ ਤੁਹਾਨੂੰ ਦਿਖਾਉਣੇ ਆ ਇਹ ਲਿਖੀਆਂ ਸ਼ਬਦਾਵਲੀਆਂ। ਨਕਸ਼ੇ ਤਾਂ ਬੜੇ ਤਕੜੇ ਤਿਆਰ ਕੀਤੇ ਸੀ, ਪਰ ਧਰੇ ਧਰਾਏ ਰਹਿ ਗਏ। ਜਿਹੜਾ ਇਹ ਲੋਕਾਂ ਦੀ ਹੱਕ ਸੱਚ ਦੀ ਕਮਾਈ ਹੁੰਦੀ ਹੈ, ਉਹਦੇ ਲਈ ਭਾਵੇਂ ਅਸੀਂ ਮਹਿਲ ਤਾਂ ਉਸਾਰ ਲੈਂਦੇ ਹਾਂ, ਪਰ ਕਿਸੇ ਕੰਮ ਨਹੀਂ ਆਉਂਦੇ ਉਹ। ਲਓ ਜੀ, ਹੁਣ ਇੱਥੇ ਕਬੂਤਰ ਆ ਬੈਠੇ ਆ ਗੋਲੇ ਜੀ। ਲਓ ਜੀ, ਉੱਪਰੋਂ ਦਿਖਾ ਰਹੇ ਹਾਂ ਸੀਨ ਜੀ ਅਸੀਂ ਇਹ। ਜਿੱਥੇ ਤੱਕ ਮੇਰੀ ਨਜ਼ਰ ਜਾਂਦੀ ਹੈ ਉੱਥੋਂ ਤੱਕ ਇਹਦੀ ਕੰਧ ਮੈਨੂੰ ਤਾਂ ਨਹੀਂ ਦੀਂਹਦੀ। ਕੈਮਰੇ 'ਚ ਜ਼ੂਮ ਕਰਕੇ ਦਿਖਾ ਲੈਂਦੇ ਸਾਨੂੰ ਜੇ ਦਿਸੇ। ਆਹ ਰਸਤੇ ਦੀਂਹਦੇ ਆ ਚੌਂਟੇ। ਤੇ ਇਹ ਪਿੰਡ ਗਿੱਲ ਪੱਤੀ ਦੀ ਸ਼ਾਇਦ ਜ਼ਮੀਨ ਹੋਵੇਗੀ ਜਾਂ ਪਿੰਡ ਭੋਗੜਾ ਨੇੜੇ ਆ। ਮਲਬਾ ਹੀ ਮਲਬਾ ਦੀਂਹਦਾ ਦੂਰ ਤੱਕ, ਮਲਬਾ ਜਿਹੜਾ ਲੋਕਾਂ ਦੇ ਘਰਾਂ ਦਾ।
ਉੱਜੜੇ ਬਾਗਾਂ ਦੇ ਗਾਲੜ ਪਟਵਾਰੀ। ਇੱਥੋਂ ਹੀ ਥਰਮਲ ਦੀਆਂ ਟੈਂਕੀਆਂ ਵੀ ਦੀਂਹਦੀਆਂ, ਚਿਮਨੀਆਂ, ਚਾਰ ਚਿਮਨੀਆਂ। ਵੈਸੇ ਥਰਮਲ ਵੀ ਬੰਦ ਹੋ ਗਿਆ। ਜਦੋਂ ਸਰਕਾਰਾਂ ਹੁੰਦੀਆਂ, ਵੱਡੇ ਵੱਡੇ ਵਾਅਦੇ ਦਾਅਵੇ ਤਾਂ ਕੀਤੇ ਜਾਂਦੇ ਲੋਕਾਂ ਨਾਲ, ਪਰ ਬਾਅਦ 'ਚ ਉਹ ਵਾਅਦੇ ਵਫਾ ਨਹੀਂ ਹੁੰਦੇ, ਕਿਉਂਕਿ ਵਾਅਦਾ ਕੀਤਾ ਹੀ ਤੋੜਨ ਲਈ ਜਾਂਦਾ ਹੈ। ਸੋ ਇਹਦਾ ਆਸ-ਪਾਸ ਦਾ ਇਲਾਕਾ ਜੀ। ਪਾਪਾਂ ਨਾਲ ਕਮਾਇਆ ਪੈਸਾ ਨਾਲ ਕਿਸੇ ਨਹੀਂ ਜਾਣਾ, ਨਾ ਹੀ ਇੱਥੇ ਰਿਹਾ ਰੰਕ ਤੇ ਨਾ ਹੀ ਰਹਿ ਗਿਆ ਰਾਜਾ ਰਾਣਾ। ਸੋ ਇਹ ਤਸਵੀਰ ਹੈ ਇਸ ਜਿਹੜੀ ਕਰੋੜਾਂਪਤੀ ਬੰਦੇ ਦੀ ਬਣਾਈ ਸਲਤਨਤ ਦੀ, ਜੋ ਨੇਸਤਨਾਬੂਦ ਮਿੱਟੀ 'ਚ ਮਿਲ ਗਈ ਹੈ। ਤੇ ਇੱਥੇ ਕਿਸੇ ਸਮੇਂ ਰੌਣਕਾਂ ਹੋਣੀਆਂ ਸੀ ਤੇ ਅੱਜ ਇੱਥੇ ਚੁੱਪ ਪਸਰੀ ਹੋਈ ਹੈ। ਆਉਂਦੇ ਨੇ ਲੋਕ ਜਿਹੜੇ ਖੰਡਰ ਨੁਮਾ ਇਹਨਾਂ ਚੀਜ਼ਾਂ ਥਾਵਾਂ ਵਿੱਚ ਕਿਹੜੇ ਲੋਕ ਆਉਂਦੇ ਨੇ, ਤੁਹਾਨੂੰ ਪਤਾ ਹੀ ਹੈ। ਨਸ਼ੇ ਪੱਤੇ ਵਾਲੇ ਵੀ ਲੋਕ ਆ ਸਕਦੇ ਹੈ ਤੇ ਹੋਰ ਤਰ੍ਹਾਂ ਦੇ ਲੋਕ ਵੀ ਆ ਸਕਦੇ ਹੈ, ਕੋਈ ਜਿਹੜੇ ਗੈਰ ਸਮਾਜੀ ਅਨਸਰ। ਲਓ ਜੀ, ਇਹ ਤਸਵੀਰ ਅੱਜ ਦੀ, ਤੁਹਾਨੂੰ ਇਹ ਵੀਡੀਓ ਪਾਊਂ ਦੋਸਤੋ, ਜਰੂਰ ਦੇਖਿਓ ਮੇਰੀ ਵੀਡੀਓ। ਬੜੀ ਮਿਹਨਤ ਨਾਲ ਗਰਮੀ 'ਚ ਤਪ ਕਰਕੇ ਬਣਾਈ ਹੈ ਤੇ ਇਹ ਕੰਧਾਂ ਦਿਖਾਈਆਂ ਤੁਹਾਨੂੰ ਪਾਪ ਦੀਆਂ ਜਿਹੜੀਆਂ ਉਸਾਰੀਆਂ ਸੀ ਤੇ ਨੀਹਾਂ 'ਚ ਜਿਹੜੇ ਦਸਾਂ ਨਹੁੰਆਂ ਦੀ ਕਿਰਤ ਕੀਤੀ ਸੀ ਭੋਲੇ ਭਾਲੇ ਲੋਕਾਂ ਨੇ, ਉਹਦੇ 'ਚ ਉਹਨਾਂ ਦੀ ਰੱਤ ਪਾਈ ਸੀ। ਇਹ ਜਿਹੜੀ ਬਿਲਡਿੰਗਾਂ ਸਾਰੀਆਂ ਸੀ ਉਹਦੀਆਂ ਨੀਹਾਂ 'ਚ। ਤੇ ਜਰੂਰ ਦੇਖਿਓ ਸਾਜਨ ਪੰਜਾਬੀ ਟੀਵੀ ਤੇ ਦੋਸਤੋ, ਵੱਧ ਤੋਂ ਵੱਧ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਉਦ ਤੱਕ ਲਈ ਤੁਹਾਡਾ ਆਪਣਾ ਗੁਰਨੈਬ ਸਾਜਨ ਦਿਉਣ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਅੱਜ ਦੀ ਵੀਡੀਓ ਮੇਰੀ ਇੱਥੋਂ ਤੱਕ ਹੀ ਹੈ। ਅਗਲੀ ਫੇਰ ਗੱਲਬਾਤ ਕਰਾਂਗੇ ਆਪਾਂ ਕਿਤੇ ਤੁਹਾਡੇ ਨਾਲ। ਧੰਨਵਾਦ, ਦੇਖਦੇ ਰਹੋ ਫੇਸਬੁੱਕ ਦਾ ਮੇਰਾ ਗੁਰਨੈਬ ਸਾਜਨ ਪੇਜ ਤੇ ਯੂਟਿਊਬ ਤੇ ਸਾਜਨ ਪੰਜਾਬੀ ਟੀਵੀ ਅਤੇ Gurnaib Deon ਚੈਨਲ ਤੇ ਪਿਆਰ ਦਿੰਦੇ ਰਹੋ ਦੋਸਤੋ। ਤੁਹਾਡੇ ਪਿਆਰ ਦੇ ਬਲਬੂਤੇ ਹੀ ਕੁਛ ਕਰ ਗੁਜ਼ਰਨ ਦੀ ਤਮੰਨਾ ਰਹਿੰਦੀ ਹੈ ਵੀ ਅਸੀਂ ਕੁਛ ਕਰਦੇ ਰਹੀਏ। ਸੋ ਦੋਸਤੋ, ਬਹੁਤ ਬਹੁਤ ਧੰਨਵਾਦ। ਫੇਰ ਮਿਲਦੇ ਹਾਂ ਅਗਲੀ ਵੀਡੀਓ 'ਚ।